ਫੁਨਹੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਾਥ ਕਲਮ ਅਗੰਮ ਮਸਤਕ ਲੇਖਾਵਤੀ। ਕਲਮ ਤੇ ਤੇ ਅਗੰਮ ਤੇ ਟਿੱਪੀ ਹੈ, ਇਸ ਕਰਕੇ ਬੜੇ ਧਿਆਨ ਦੇ ਨਾਲ ਇਹਨੂੰ ਉਚਾਰਨ ਕਰਨਾ ਹੈ। ਹਾਥ ਕਲਮ ਅਗੰਮ ਮਸਤਕ ਲੇਖਾਵਤੀ, ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਇਹਨੂੰ ਰੂਪਾਵਤੀ ਉਚਾਰਨ ਕਰਦੇ ਹਨ, ਜੋ ਕਿ ਅਸ਼ੁੱਧ ਹੈ। ਤਾਂ ਸ਼ੁੱਧ ਜੋ ਪਾਠ ਹੈ ਉਹ ਰੂਪਾਵਤੀ ਹੈ। ਅਨੂਪ ਰੂਪਾਵਤੀ ਉਸਤਤ ਕਹਿਨ ਨ ਜਾਏ, ਮੁਖਹੁ ਤੁਹਾਰੀਆ, ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਕਹਾ, ਅਰਪੀ ਸਭ ਸੀਗਾਰ ਇਹੋ ਜੀਉ ਸਭ ਦੇਵਾ। ਆਸ ਪਿਆਸੀ ਸੇਜ ਸੋ ਕੰਤ ਵਿਛਾਈਐ, ਹਰਿ ਹਾਂ ਮਸਤਕ ਹੋਵੈ ਭਾਗ। ਹਰਿ ਹਾਂ ਰਾਰੇ ਸਿਹਾਰੀ ਹੈ, ਤੇ ਜਿੰਨੇ ਵੀ ਇਹਦੇ ਵਿੱਚ ਹਰਿ ਹਾਂ ਪਾਠ ਆਉਣਗੇ ਉਹ ਸਿਹਾਰੀ ਨਾਲ ਜੋ ਹਨ ਉਹ ਉਚਾਰਨ ਕਰਨੇ ਹਨ। ਹਰਿ ਹਾਂ ਮਸਤਕ ਹੋਵੈ ਭਾਗ ਤਾਂ ਸਾਜਨ ਪਾਈਐ, ਸਖੀ ਕਾਜਲ ਹਾਰ ਤੰਬੋਲ ਸਭੈ ਕਿਛ ਸਾਜਿਆ, ਸੋਲਹ ਕੀਏ ਸੀਗਾਰ ਕੇ ਅੰਜਨ ਪਾਜਿਆ। ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ, ਹਰਿ ਹਾਂ ਕੰਤੈ ਬਾਝ ਸੀਗਾਰ ਸਭ ਬਿਰਥਾ ਜਾਈਐ। ਜਿਸ ਘਰ ਵਸਿਆ ਕੰਤ ਸਾ ਵਡਭਾਗਣੇ, ਤਿਸ ਬਣਿਆ ਹਬ ਸੀਗਾਰ ਸਾਈ ਸੁਹਾਗਣੇ। ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ, ਹਰਿ ਹਾਂ ਜਾ ਘਰ ਆਇਆ ਕੰਤ ਤਾਂ ਸਭ ਕਿਛ ਪਾਈਆ। ਆਸਾ ਇਤੀ ਆਸ ਕੇ ਆਸ ਪੁਰਾਈਐ। ਇਹ ਆਸ ਕੇ ਜਿਹੜਾ ਇਹ ਦੂਜਾ ਪਾਠ ਹੈ, ਜੋ ਸੰਪਰਦਾ ਦੇ ਵਿੱਚ ਪਹਿਲਾ ਪਾਠ ਹੈ, ਸ਼ੁੱਧ ਪਾਠ ਹੈ, ਉਹ ਆਸਕ ਕਰਾਇਆ ਜਾਂਦਾ ਹੈ। ਆਸਾ ਇਤੀ ਆਸਕ ਆਸ ਪੁਰਾਈਐ, ਸਤਿਗੁਰ ਭਏ ਦਇਆਲ ਤਾ ਪੂਰਾ ਪਾਈਐ। ਮੈਂ ਤਨ ਅਵਗਣ ਬਹੁਤ ਕੇ ਅਵਗਣ ਛਾਇਆ, ਹਰਿ ਹਾਂ ਸਤਿਗੁਰ ਭਏ ਦਇਆਲ ਤਾ ਮਨ ਠਹਿਰਾਇਆ।
ਕਹੋ ਨਾਨਕ ਬੇਅੰਤ ਬੇਅੰਤ ਧਿਆਇਆ। ਪਹਿਲੇ ਬੇਅੰਤ ਤੇ ਵਿਸ਼ਰਾਮ ਹੈ। ਕਹੋ ਨਾਨਕ ਬੇਅੰਤ ਬੇਅੰਤ ਧਿਆਇਆ, ਦੁੱਤਰ ਇਹੋ ਸੰਸਾਰ ਸਤਿਗੁਰੂ ਤਰਾਇਆ। ਮਿਟਿਆ ਆਵਾ ਗੌਣ ਜਾਂ ਪੂਰਾ ਪਾਇਆ। ਹਰਿ ਹਾਂ ਅੰਮ੍ਰਿਤ ਹਰਿ ਕਾ ਨਾਮ ਸਤਿਗੁਰ ਤੇ ਪਾਇਆ। ਮੇਰਾ ਹਾਥ ਪਦਮ ਅਗਨ ਸੁਖ ਬਸਨਾ। ਆਂਗਨ ਨਹੀਂ ਉਚਾਰਨ ਕਰਨਾ, ਆਗਨ ਹੀ ਉਚਾਰਨ ਕਰਨਾ ਹੈ। ਅਗਨ ਸੁਖ ਬਸਨਾ, ਸਖੀ ਮੋਰੈ ਕੰਠ ਰਤਨ, ਪੇਖ ਦੁਖ ਨਾਸਨਾ। ਬਸੋ ਸੰਗ ਗੋਪਾਲ, ਸਗਲ ਸੁਖ ਰਾਸ ਹਰ। ਹਰਿ ਹਾਂ ਰਿੱਧ ਸਿੱਧ ਨਵ ਨਿਧ, ਬਸਹਿ ਜੈ ਸਦਾ ਕਰ। ਪਰ ਤ੍ਰਿ ਰਾਵਣ ਜਾਹਿ, ਸੇਈ ਤਾ ਲਾਜੀਆਹੇ। ਇਹ ਤਾ ਜਿਹੜਾ ਅੱਖਰ ਹੈ, ਇਹ ਲਿਖਣ ਵਿੱਚ ਵੱਖਰਾ ਹੈ, ਪਰ ਇਹਨੂੰ ਇਕੱਠਾ ਪਾਠ ਕਰਨਾ ਹੈ। ਸੇਈ ਤਾ ਲਾਜੀਆਹੇ। ਨਿਤ ਪ੍ਰਤ ਹਿਰਹਿ ਪਰ ਦਰਬ, ਛਿਦਰ ਕਤ ਢਾਕੀਆਹੇ। ਹਰ ਗੁਣ ਰਮਤ ਪਵਿੱਤਰ, ਸਗਲ ਕੁਲ ਤਾਰਈ। ਹਰਿ ਹਾਂ ਸੁਨਤੇ ਭਈ ਪੁਨੀਤ, ਪਾਰ ਬ੍ਰਹਮ ਵਿਚਾਰਈ। ਊਪਰ ਬਨੈ ਆਕਾਸ, ਤਲੈ ਧਰ ਸੋਹਤੀ। ਦਹਿ ਦਿਸ ਚਮਕੈ ਬੀਜੁਲ, ਮੁਖ ਕਉ ਜੋਹਤੀ। ਖੋਜਤ ਫਿਰੈ ਵਿਦੇਸ, ਪੀਓ ਕਤ ਪਾਈਐ। ਹਰਿ ਹਾਂ ਜੇ ਮਸਤਕ ਹੋਵੈ ਭਾਗ, ਤਾ ਦਰਸ ਸਮਾਈਐ। ਡਿਠੇ ਸਭੇ ਥਾਵ, ਨਹੀਂ ਤੁਧ ਜਿਹਿਆ। ਬੱਧਹੁ ਪੁਰਖ ਵਿਧਾਤੈ, ਤਾਂ ਤੂੰ ਸੋਹਿਆ। ਤੂੰ ਦੁਲੈਂਕੜ ਨਾਲ ਹੈ, ਟਿੱਪੀ ਨਹੀਂ ਹੈ, ਤੂੰ ਨਹੀਂ ਉਚਾਰਨ ਕਰਨਾ, ਤੂੰ ਪਾਠ ਹੈ। ਤਾਂ ਤੂੰ ਸੋਹਿਆ। ਵਸਦੀ ਸਗਨ ਅਪਾਰ, ਅਨੂਪ ਰਾਮਦਾਸ ਪੁਰ। ਹਰਿ ਹਾਂ ਨਾਨਕ ਕਸਮਲ ਜਾਹਿ, ਨਾਇ ਰਾਮਦਾਸ ਸਰ। ਚਾਤ੍ਰਿਕ ਚਿੱਤ ਸੁਚਿੱਤ, ਸੋ ਸਾਜਨ ਚਾਹੀਐ। ਜਿਸ ਸੰਗ ਲਾਗੇ ਪ੍ਰਾਨ, ਤਿਸੈ ਕਉ ਆਹੀਐ। ਬਨ ਬਨ ਫਿਰਤ ਉਦਾਸ, ਬੂੰਦ ਜਲ ਕਾਰਣੇ। ਹਰਿ ਹਾਂ ਤਿਉ ਹਰ ਜਨ ਮੰਗੈ ਨਾਮ। ਨਾਮ ਤੇ ਵਿਸ਼ਰਾਮ ਹੈ। ਹਰਿ ਹਾਂ ਤਿਉ ਹਰ ਜਨ ਮੰਗੈ ਨਾਮ, ਨਾਨਕ ਬਲਿਹਾਰਣੇ। ਮਿਤ ਕਾ ਚਿਤ ਅਨੂਪ, ਮਰਮ ਨ ਜਾਣੀਐ।
ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ। ਚਿਤਹਿ ਚਿਤ ਸਮਾਇ ਤਾ ਹੋਵੈ ਰੰਗ ਘਨਾ। ਹਰਿ ਹਾਂ ਚੰਚਲ ਚੋਰਹਿ ਮਾਰ ਤਾ ਪਾਵਹਿ ਸਚ ਧਨ। ਸੁਪਨੈ ਊਬੀ ਭਈ ਗਹਿਉ ਕੀ ਨਾ ਅੰਚਲਾ। ਸੁੰਦਰ ਪੁਰਖ ਬਿਰਾਜਿਤ, ਬਿਰਾਜਿਤ ਜੱਜੇ ਸਿਹਾਰੀ ਹੈ। ਸੁੰਦਰ ਪੁਰਖ ਬਿਰਾਜਿਤ ਪੇਖ ਮਨ ਬੰਚਲਾ। ਖੋਜਾ ਤਾ ਕੇ ਚਰਨ ਕਹੋ ਕਤ ਪਾਈਐ। ਹਰਿ ਹਾਂ ਸੋਈ ਜਤਨ ਬਤਾਇ ਸਖੀ ਪ੍ਰਿਉ ਪਾਈਐ। ਨੈਣ ਨ ਦੇਖਹਿ ਸਾਧ ਸੇ ਨੈਣ ਬਿਹਾਲਿਆ। ਕਰਨ ਨ ਸੁਨਹੀ ਨਾਦ ਕਰਨ ਮੁੰਦ ਘਾਲਿਆ। ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ। ਹਰਿ ਹਾਂ ਜਬ ਬਿਸਰੈ ਗੋਬਿੰਦ ਰਾਇ। ਗੋਬਿੰਦ ਨਹੀਂ ਉਚਾਰਨ ਕਰਨਾ, ਇਹ ਟਿੱਪੀ ਤੋਂ ਬਿਨਾ ਹੈ। ਜਬ ਬਿਸਰੈ ਗੋਬਿੰਦ ਰਾਇ ਦਿਨੋਂ ਦਿਨ ਘਟੀਐ। ਘਟੀਐ ਨਹੀਂ ਉਚਾਰਨ ਕਰਨਾ, ਘਟੀਐ ਪੋਲਾ ਹੀ ਉਚਾਰਨ ਕਰੀਦਾ ਹੈ। ਪੰਕਜ ਫਾਥੇ ਪੰਕ ਮਹਾ ਮਦ ਗੁੰਫਿਆ। ਅੰਗ ਸੰਗ ਉਰਝਾਇ ਬਿਸਰਤੇ ਸੁੰਫਿਆ। ਹੈ ਕੋ ਐਸਾ ਮੀਤ ਜੇ ਤੋਰੈ ਬਿਖਮ ਗਾਂਠ। ਨਾਨਕ ਇੱਕ ਸ੍ਰੀ ਧਰ ਨਾਥ ਜੇ ਟੂਟੇ ਲੇ ਸਾਂਠ। ਧਾਵਉ ਦਸਾ ਅਨੇਕ ਪ੍ਰੇਮ ਪ੍ਰਭ ਕਾਰਣੇ। ਪੰਚ ਸਤਾਵਹਿ ਦੂਤ ਕਵਨ ਬਿਧ ਮਾਰਨੇ। ਤੀਖਣ ਬਾਣ ਚਲਾਇ ਨਾਮ ਪ੍ਰਭ ਧਿਆਈਐ। ਹਰਿ ਹਾਂ ਮਹਾ ਬਿਖਾਦੀ ਘਾਤ ਪੂਰਨ ਗੁਰ ਪਾਈਐ। ਸਤਿਗੁਰ ਕੀਨੀ ਦਾਤ ਮੂਰ ਨ ਨਿਖੁਟਾਈ। ਖਾਵਹੁ ਭੁੰਚਹੁ ਸਭ ਗੁਰਮੁਖ ਛੁਟਾਈ। ਅੰਗਤ ਹਰਿ ਨਾਮ ਨਿਧਾਨ ਦਿੱਤਾ ਤੋਸ ਹਰ। ਨਾਨਕ ਸਦਾ ਅਰਾਧ ਕਦੇ ਨ ਜਾਹੇ ਮਾਰ। ਜਾਹੇ ਜੱਜੇ ਤੇ ਉੱਤੇ ਬਿੰਦੀ ਹੈ। ਜਿੱਥੈ ਜਾਏ ਭਗਤ ਸੋ ਥਾਨ ਸੁਹਾਵਣਾ। ਸਗਲੇ ਹੋਏ ਸੁਖ ਹਰ ਨਾਮ ਧਿਆਵਨਾ। ਜੀ ਕਰਨ ਜੈਕਾਰ ਨਿੰਦਕ ਮੋਏ ਪਚ। ਸਾਜਨ ਮਨ ਆਨੰਦ ਨਾਨਕ ਨਾਮ ਜਪ। ਪਾਵਨ ਪਤਿਤ ਪੁਨੀਤ ਕਤਹਿ ਨਹੀਂ ਸੇਵੀਐ। ਝੂਠੈ ਰੰਗ ਖੁਆਰ ਕਹਾਂ ਲਗ ਖੇਵੀਐ।
ਕਹਾਂ ਤੇ ਬਿੰਦੀ ਹੈ। ਹਰ ਚੰਦੌਰੀ ਪੇਖ ਕਾਹੇ ਸੁਖ ਮਾਨਿਆ, ਹਰਿ ਹਾਂ ਹਉ ਬਲਿਹਾਰੀ ਤਿਨ ਜੇ ਦਰਗਹਿ ਜਾਣਿਆ। ਕੀਨੇ ਕਰਮ ਅਨੇਕ ਗਵਾਰ ਵਿਕਾਰ ਘਨ, ਮਹਾ ਦੁਰਗੰਧਤ ਵਾਸ ਸਠ ਕਾ ਛਾਰ ਤਨ। ਸੱਠ ਨਹੀਂ ਕਹਿਣਾ, ਸਠ ਹੀ ਪਾਠ ਹੈ। ਫਿਰ ਤਉ ਗਰਭ ਗੁਬਾਰ ਮਰਨ ਨਹਿ ਜਾਣਈ, ਹਰਿ ਹਾਂ ਹਰ ਚੰਦੌਰੀ ਪੇਖ ਕਾਹੇ ਸੱਚ ਮਾਨਈ। ਜਿਸ ਕੀ ਪੂਜੈ ਔਦ ਤਿਸੈ ਕੌਣ ਰਾਖਈ, ਵੈਦਿਕ ਅਨਕ ਉਪਾਵ ਕਹਾਂ ਲਉ ਭਾਖਈ। ਏਕੋ ਚੇਤ ਗਵਾਰ ਕਾਜ ਤੇਰੈ ਆਵਈ, ਹਰਿ ਹਾਂ ਬਿਨ ਨਾਵੈ ਤਨ ਛਾਰ ਬ੍ਰਿਥਾ ਸਭ ਜਾਵਈ। ਬਿਰਥਾ ਨਹੀਂ, ਬ੍ਰਿਥਾ ਹੀ ਇਹਨੂੰ ਉਚਾਰਨ ਕਰਨਾ ਹੈ। ਬ੍ਰਿਥਾ ਸਭ ਜਾਵਈ। ਔਖਦ ਨਾਮ ਅਪਾਰ ਅਮੋਲਕ ਪੀਜਈ, ਮਿਲ ਮਿਲ ਖਾਵਹਿ ਸੰਤ ਸਗਲ ਕੋ ਦੀਜਈ। ਜਿਸੈ ਪ੍ਰਾਪਤ ਹੋਇ ਤਿਸੈ ਹੀ ਪਾਵਣੇ, ਹਰਿ ਹਾਂ ਹਉ ਬਲਿਹਾਰੀ ਤਿਨ ਜੇ ਹਰ ਰੰਗ ਰਾਵਣੇ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਉਹਨਾਂ ਕਰਮ ਸੁਕਰਮ ਹੋਏ ਪਸਰਿਆ। ਸੁਕਰਮ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ। ਹਰਿ ਹਾਂ ਦੂਖ ਰੋਗ ਸਭ ਪਾਪ ਤਨ ਤੇ ਖਿਸਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।